ਯਾਰ ਤਾਇਆ ਬਾਹਲੀ ਕਾਲੀ ਜਿਹੀ ਜੀਰੀ ਆ, ਕੀ ਲਿਆਇਆ ਤੂੰ ਤਾਂ? ਹੁਣ ਲਾਸਟ ਤੇ ਜਾਣਾ ਇਹਨੇ, ਦੇਖੀ ਐ ਰੌਣਕਾਂ ਲਾਈ ਰੱਖਣੀਆਂ ਨੇ ਮੰਡੀ 'ਚ। ਤਾਂ ਜੱਸੀ ਆ 14,000 ਆ, ਦੇਖ ਲਓ ਬਈ ਜਿਹੜੀ ਤੜਕੇ ਤੁਹਾਨੂੰ ਬਈ ਜੀਰੀ।
ਨਹੀਂ, ਜੀਰੀ ਵਧੀਆ ਯਾਰ।
ਡੋਡੀ ਡੱਡੀ ਤਾਂ ਨਹੀਂ ਹੈਗੀ ਬਈ?
ਨਹੀਂ ਨਹੀਂ, ਆਹ ਤਾਂ ਕਿਤੇ ਕਿਤੇ ਇੱਕ ਅੱਧੀ।
ਸਾਫ।
ਨਹੀਂ, ਆਹ ਤਾਂ ਚੌਲ ਵਧੀਆ ਨੇ, ਤਾਂ ਪੂਰਾ ਵੀ ਡੋਡੀ ਹਰਾ ਦਾਣਾ ਵੀ ਨਹੀਂ ਹੈਗਾ, ਲੈ ਯਾਰ। ਉਹ ਨਹੀਂ।
ਉਹ ਬੋਲਦੇ ਕੋਈ ਨਾ, ਇੱਕੋ ਹੀ ਗੱਲ ਆ ਜੇ ਤੈਨੂੰ ਫੋਨ ਆ ਜਾ।
9795040985।
97 7 95
95 04985।
04 55।
ਕੱਟ ਦੇ।
ਕੋਈ ਨਾ, ਕੋਈ ਨਾ, ਕੋਈ ਨਾ। ਕੀ ਆ ਭਾਬੀ?
ਸਾਊਂਡ ਬੇਸ ਦੀ ਆ ਇਹ।
ਸਾਊਂਡ ਬੇਸ ਦੀ ਆ, ਕਿੰਨੇ ਦੀ ਹੈ?
ਇਹ 3500 ਦੀ ਹੈ।
3500 ਦੀ। ਗੋਪੀ ਨੇ ਪੰਗਾ ਲੈ ਲਿਆ ਕਰੇ, ਇੰਡੀਕੇਟਰ ਮੈਂ ਘਰੇ ਫਿੱਟ ਕਰ ਦੇਣੀ ਆ ਬਿਨਾਂ ਪਲੱਗਾਂ ਪਲੁੱਗਾਂ ਤੋਂ, 100-200 ਦੀ ਪਾਰਟੀ 'ਚ ਸਾਰ ਦੇਣਾ ਸੀਗਾ ਤੇਰਾ।
ਪੁੱਠਾ ਪੰਗਾ ਲੈ ਲਿਆ ਯਾਰ ਜਮੀ। ਤਾਂ ਆਪ ਹੀ ਕਰ ਦੇਣੀ ਸੀ, ਨਾਲੇ ਮੁੜ ਕੇ ਦੇਣੀ ਨਹੀਂ ਸੀ।
ਬਾਈ ਮੇਰਾ ਜਿਹੜਾ ਕਮਿਸ਼ਨ ਮਾਰ ਜਾਣਾ ਸੀਗਾ, ਗਿਆਨੀ ਨਾਲ ਵੀ ਕਰਿਆ ਹੋਇਆ, ਇਹਨਾਂ ਨਾਲ ਵੀ ਕਰਿਆ ਹੋਇਆ ਹੈਗਾ। ਕਿ ਨਹੀਂ?
ਇਹਨੇ ਯਾਰ ਆਪਦੇ ਕੁ ਜੋਗਾ ਸਮਾਨ ਤਾਂ ਐਂ ਚੀਜ਼ਾਂ ਦਵਾ ਦਵੂ ਕੇ ਕੱਢ ਲੈਂਦਾ ਹੈਗਾ।
ਆ ਜਿਹੜੀਆਂ ਮੈਂ ਇੱਕ ਦੋ ਆਈਟਮਾਂ ਲੈਂਦਾ, ਇਹ ਆਪਦੀਆਂ ਵਿੱਚੋਂ ਐਂ ਲੈ ਲੈਂਦਾ।
ਉਧਰ ਜਾਂ ਗੱਠਾਂ ਬਣ ਜਾਂਦੀਆਂ ਨੇ ਥਣਾਂ 'ਚ, ਉਹਦੇ ਤੋਂ ਬਾਹਲੀ ਵਧੀਆ ਦਵਾਈ ਆ ਇਹ।
ਹਾਂ, ਲੈ ਵੀ ਬਲੌਗ 'ਚ ਸਾਰੇ ਤਰ੍ਹਾਂ ਦੇ ਨਹੀਂ ਕਰਦੇ ਸੀਗੇ, ਆ ਕਰਨੇ ਨੇ ਹੋਰ ਕੱਢ ਲਿਆ ਇੱਕ ਸੱਪ।
ਆਹੋ, ਅੱਜ ਆਏ।
ਜੱਸੀ ਚੌਥਾ ਆਟੋਮੈਟਿਕ, ਇੱਕ ਸੀਜ਼ਨ 'ਚ ਚੌਥਾ ਆਟੋਮੈਟਿਕ ਬਦਲਤਾ।
ਹੋਰ ਆ ਵੀ ਉਹਨੇ ਵਿਚਾਰੇ ਨੇ ਅੱਕੇ ਹੋਏ ਨੇ, ਹੌਲਾ ਜਿਹਾ ਦੇਤਾ ਪਹਿਲਾਂ।
ਹੈਂ ਗੋਪੀ ਆ ਯਾਰ ਸਮਾਨ ਬਾਹਲਾ ਹੀ ਲਿਖਤਾ ਹੈ।
ਹੋਰ ਇਹਦਾ ਐ ਲੱਗਦਾ ਮੈਂ ਟਰੈਕਟਰ ਦਾ ਇੰਜਣ ਕਰਨਾ ਹੁੰਦਾ।
ਨਾਮ ਦੇਣੇ ਆ ਜੱਸੀ।
ਵੇਟ ਵੀ ਹੁੰਦੇ ਆ ਬਾਈਆਂ ਕੋਲੇ।
ਹਾਂ, ਕਿਹੜੇ ਕਿਹੜੇ ਹੁੰਦੇ ਆ?
ਆਹ ਤੇ ਟਾਇਰਾਂ ਚੜਾਉਣ ਵਾਲੇ ਆਪਾਂ ਹੁੰਦੇ ਟਾਇਰਾਂ।
ਟਾਇਰਾਂ ਵਾਲੇ ਹੁੰਦੇ ਆ।
ਹੋਰ ਯਾਰ ਦੇਖ ਤਾਂ ਲਓ।
ਹਾਂ, ਤੂੰ ਹੀ ਦੇਈ ਗਿਆ ਆਪਦੇ ਗੇੜੇ ਇੰਨੇ।
ਮੈਂ ਨਹੀਂ ਬੰਨਿਆ।
ਹਾਂ ਲਓ ਵੀ ਅੱਜ ਦੇ ਕੀ ਹਾਲ ਚਾਲ ਆ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਸਾਰੇ ਜਾਣਿਆਂ ਦਾ, ਬਣੇ ਰਹੋ। ਵੱਢਣ ਦਾ ਲੱਗਣਾ ਪਹਿਲਾਂ ਆਪਾਂ ਅੱਜ ਚੌਲ, ਮਸ਼ੀਨ ਆਉਂਦੀ ਆ 10 ਕੁ ਵਜੇ ਨੂੰ, ਤੇ ਉਦੋਂ ਪਹਿਲਾਂ ਹਜੇ ਟਾਈਮ ਸੀਗਾ। ਗੋਪੀ ਕਹਿੰਦਾ ਵੀ ਇਹ ਬੰਪਰ ਲਾਉਣਾ ਗਾ, ਬੰਪਰ ਬਦਲਣਾ, ਕਹਿੰਦੇ ਅੱਜ ਹੀ ਕਾਹਲੀ ਹੋਈ ਪਈ ਆ ਗੋਪੀ ਨੂੰ। ਅਸੀਂ ਕਿਹਾ ਚੱਲ ਕੋਈ ਨਾ ਵੀ ਚੌਲਾਂ ਦਾ ਹਜੇ ਟਾਈਮ ਹੈਗਾ ਗਾ, ਟਰਾਲੀਆਂ ਟਰੂਲੀਆਂ ਪਾ ਕੇ ਖੜਾਤੀਆਂ ਸੀਗੀਆਂ, ਤੇ ਵੀ ਪਹਿਲਾਂ ਬੰਪਰ ਹੀ ਗੋਪੀ ਨੂੰ ਲਿਆ ਕੇ ਦਈਏ।
ਇਹ ਵੀ ਚੌਲ ਵੱਢ,
ਚਲੋ ਹਾਂ ਫੇਰ ਵੱਢਾਂਗੇ ਚੌਲ।
ਫੇਰ ਚੌਲ ਵੱਢਾਂਗੇ।
ਬਣੇ ਰਹੋ ਬਲੌਗ 'ਚ ਅੱਗੇ, ਦੇਖਿਓ ਵੀ ਬੰਪਰ ਹੀ ਲੋਟ ਆਉਂਦੇ ਅੱਜ ਜਾਂ ਵੀ ਫਿਰ ਉਹ ਕਰ ਲਾਂਗੇ, ਚੌਲ ਵੱਢ ਲਾਂਗੇ ਕਿ ਨਹੀਂ ਜੱਸੀ?
ਹਾਂ,
ਖੜੇ ਖੜੇ
ਵੱਢਾਂਗੇ ਵੱਢਾਂਗੇ ਜਵਾਲ ਯਾਰ, ਕਾਹਨੂੰ ਘਬਰਾਇਆ।
ਪਹਿਲਾਂ ਰੈਕੋਰਡ ਜਾ ਆਈਏ, ਬੰਪਰ ਲਿਆਈਏ
ਆ ਜਾਓ।
ਆਹੋ ਪਹਿਲਾਂ
ਪਹਿਲਾਂ।
ਉਹ ਲੈ ਵੀ ਸੋਨਿਹਾਲ ਜੁਗੜਿਆਂ ਦਾ ਬੰਪਰ ਲੱਗਿਆ ਹੋਇਆ।
ਪੰਜ ਚਾਰ ਕ ਕੰਮ ਆ। ਇਹਦਾ ਵੀ ਕਰੇਜ਼ ਬਹੁਤ ਹੁੰਦਾ ਜੀ ਗੋਪੀ।
ਹਾਂ, ਇਹ ਪਤਾ ਕਦੋਂ ਦਾ ਲੱਗਿਆ? ਜਦੋਂ ਟਰੈਕਟਰ ਲਿਆ ਹੈਗਾ।
ਹਾਂ ਅੱਛਾ,
ਹਾਂ, 93 ਮਾਡਲ ਟਰੈਕਟਰ ਆ, 93 ਦਾ ਹੀ ਬੰਪਰ ਲੱਗਿਆ ਹੋਇਆ।
ਹਾਂ ਇੱਕ ਉਦੋਂ ਬਾਜ ਬੂਜ ਵੀ ਲਾਉਂਦੇ ਹੁੰਦੇ ਸੀ ਹਨਾ ਬੰਪਰਾਂ ਤੇ।
ਹਾਂ, ਲੱਗਿਆ ਹੋਇਆ ਸੀ ਬਾਈ, ਆਹ ਆਪਾਂ ਕਬੂਤਰ ਲਹਾਏਗਾ, ਦੋਨੇ ਪਾਸੇ ਬਾਜ ਸੀਗੇ।
ਅੱਛਾ ਠੀਕ, ਦੌਰ ਚਲਿਆ ਗਿਆ ਜਦੋਂ ਬਾਜਾਂ ਦਾ ਫਿਰ ਲਾਤੇ।
ਚਲੋ ਵੀ ਲੱਦੋ ਗੱਡੀ 'ਚ, ਫਿਰ ਚੱਲੀਏ ਕੇਰਾਂ। ਬਣੇ ਰਹੋ ਅੱਗੇ ਅੱਗੇ। ਗੋਪੀ, ਕੀ ਚੱਕਰ ਪੈ ਗਿਆ ਡਿੱਗੀ ਨੂੰ? ਉੱਦੇ ਤਾਂ ਪੱਕੀ ਫਿਕਸ ਕਰਤੀ, ਪਹਿਲਾਂ ਆਪ ਹੀ ਖੁੱਲੀ ਜਾਂਦੀ ਸੀ ਇਹ, ਹੁਣ ਖੁੱਲਣੋਂ ਹਟਾ ਲਈ। ਉਹਦੇ ਲੌਕ ਦੀ ਰਿਪੇਅਰ ਘਰੇ ਹੀ ਕਰਤੀ ਗੋਪੀ ਨੇ।
ਤਾਰ ਪਾ ਕੇ ਵਿੱਚ ਨੂੰ ਹੈ, ਪੱਕੇ ਜਿੰਦੇ ਲਾ ਤੇ।
ਹੋਰ। ਪੱਕੇ ਜਿੰਦੇ ਲਾ ਤੇ, ਪਹਿਲਾਂ ਖੁੱਲਣੋਂ ਨਹੀਂ ਸੀ ਹਟਦੀ ਇਹ।
ਹੁਣ ਤਾਂ ਨਹੀਂ ਆਇਆ, ਵਿੱਚ ਵੜ ਹੋਰ ਤੂੰ।
ਊਂ ਤਾਂ ਗੋਪੀ ਫੋੜ ਆਈਂ ਜੱਚਦਾ ਓਏ, ਮੈਂ ਤਾਂ ਕਹਿੰਦਾ ਰਹਿਣ ਦਿੰਦੇ ਆ, ਹਨਾ?
ਗੋਪੀ ਕਹਿੰਦਾ ਨਹੀਂ ਰੜਕਦੇ ਆ, ਕਹਿੰਦਾ ਹੁਣ ਪੂਰਾ ਮੇਕਅਪ ਕਰਕੇ ਹੀ ਖੜਾਵਾਂਗੇ।
ਅੱਛਾ, ਬਾ ਠੀਕ ਆ।
ਹੁਣ ਨੱਚਣੀ ਲੱਗੀ, ਫਿਰ ਘੁੰਡ ਕਾਹਤੋਂ ਕੱਢਣਾ?
ਬਾ ਠੀਕ ਆ, ਇਹ ਵੀ ਗੱਲ ਠੀਕ ਆ। ਲੈ ਪਾਸੇ ਦੀ ਖੋਲ ਕੇ ਨਿਕਲਿਆ ਸੀ।
ਕਹਿੰਦਾ ਕਿਉਂ ਬੰਦ ਕਰੀ ਜਾਂਦੇ ਹੋ?
ਇਹ ਆ ਫਿਰ ਚੋਬਰ ਹੁਣ ਬਾੜਤਾ ਕਹਿੰਦੇ ਛੋਟੂ ਇੱਧਰ ਵਿੱਚ। ਛੋਟੂ ਜਿੰਦੇ ਹੀ ਬਾਹਲੇ ਭੈੜੇ ਲਾਏ ਪਏ ਆ।
ਹੋਰ ਯਾਰ, ਦੇਖ ਤਾਂ ਲਓ।
ਹਾਂ, ਤੂੰ ਹੀ ਦੇਈ ਗਿਆ ਆਪਦੇ ਗੇੜੇ ਇੰਨੇ।
ਮੈਂ ਨਹੀਂ ਬੰਨਿਆ।
ਹਾਂ।
ਕਾਕੇ ਵੀ ਨਹੀਂ ਬੰਨਿਆ ਯਾਰ।
ਅੱਛਾ।
ਇਹ ਤਾਂ ਗੋਪੀ ਸਰਦਾਰ ਨਹੀਂ ਬੰਨਿਆ, ਕਾਕੇ ਵੀਰੇ ਨਹੀਂ ਬੰਨ੍ਹ ਕੇ ਗਏ ਸਾਰੇ, ਗੱਗੀ ਤੇ ਕਾਕੇ।
ਜਾਈ ਆ ਨਾ ਕੈੜਾ, ਹੌਲੀ ਲੈ ਕੇ ਜਾਈਂ, ਭੱਜਦਾ ਬਾਹਲਾ ਫੋੜ।
ਹੋਰ ਯਕੀਨ ਜਿਹਾ ਘੱਟ ਹੀ ਆ, ਪਹਿਲਾਂ ਮਨੂ ਕਹਿੰਦੇ ਮਗਰਾੜ ਨਹੀਂ ਤੋੜਤੇ ਉਦੋਂ।
ਆਹੋ, ਊਂ ਵੀ ਨਾਲੇ ਭੱਜਦਾ ਬਾਹਲਾ ਹੈਗਾ।
ਓਏ ਨਹੀਂ, ਪਤਾ ਕੀ, ਆਦਤ ਤੋਂ ਮਜਬੂਰ ਆ ਇਹਨੇ, ਨਹੀਂ ਪਤਾ ਇੱਥੇ ਜਾ ਕੇ ਮੂਹਰੋਂ ਖੜਾ ਕਰਕੇ ਇਹਨੂੰ ਵੀ।
ਹਾਂ, ਵੀ ਬੰਪਰ ਬੁੰਪਰ ਲਾਇਆ ਹੋਇਆ ਨਾ। ਲੈ ਵੀ ਆ ਗੋਪੀ, ਇੰਡੀਕੇਟਰ ਲਾਉਣਾ, ਤਾਰ ਥੋੜੀ ਜਿਹੀ ਲਿਆਇਆ ਫਿਰ।
ਥੋੜੀ ਆ ਯਾਰ ਵੀਰੇ।
ਹੈਂ, ਹੋਰ ਘੱਟ ਤਾਂ ਨਹੀਂ ਕਰਨੇ ਓਏ?
ਘਟੂ ਇਹ ਤਾਂ।
ਘਟੂ ਯਾਰ, ਹਨਾ?
ਫਿਰ ਜਾਂ ਤਾਂ ਰੋਲ ਹੋਰ ਲੈ ਲਾਂਗੇ।
100-150 ਮੀਟਰ ਹੀ ਆ ਤਾਂ, ਰੋਲ ਇੱਕ ਹੋਰ ਲੈਣਾ ਪਊ ਬਈ ਇਹ ਹਿਸਾਬ ਨਾਲ ਤਾਂ।
ਬੱਲਬ ਵੀ ਥੋੜਾ ਹੀ ਲਿਆਇਆ।
ਅੱਛਾ, ਮੈਨੂੰ ਲੱਗਦਾ ਘਰ ਦੀ ਦੁਕਾਨ ਤਾਂ ਨਹੀਂ ਸੀਗੀ ਕਿਤੇ, ਸਮਾਨ ਬਾਹਲਾ ਹੀ ਚੱਕ ਲਿਆ ਹਨਾ।
ਤੁਲਮਾ ਤਾਂ ਨਹੀਂ ਲੈ ਕੇ ਆਇਆ?
ਮੈਨੂੰ ਲੱਗਦਾ ਕਿਲੋਆਂ ਚ ਲਿਆਇਆ ਲੱਗਦਾ ਸਮਾਨ।
ਖੁੱਲੇ ਦਿਲ ਨਾਲ ਲਿਆਂਦਾ, ਖੁੱਲੇ ਦਿਲ ਵਾਲੇ ਬੰਦਿਆਂ ਨਾਲ ਰਹੀਦਾ ਯਾਰ।
ਬਸ ਠੀਕ ਆ, ਠੀਕ ਆ, ਠੀਕ ਆ। ਤਾਂ ਹੀ ਫਿਰ, ਤਾਂ ਹੀ ਇੰਨੀ ਤਾਰ ਨਾਲ ਤਾਂ 10 ਟਰੈਕਟਰਾਂ ਦੇ ਇੰਡੀਕੇਟਰ ਲੱਗ ਜਾਣਗੇ।
ਅਸੀਂ ਤਾਂ ਮਿਣ ਮਿਣ ਕੇ ਲੈ।
ਦੁਕਾਨ ਘਰ ਦੀ ਸੀ।
ਬਸ ਫਿਰ ਤਾਂ ਹੀ ਚੱਕਿਆ।
ਹਾਂ।
ਲਓ ਵੀ ਪਹੁੰਚ ਗਏ ਸੀਗੇ ਰਾਏਕੋਟ ਬਾਵੇ ਕੋਲੇ ਆਪਾਂ। ਇੱਥੇ ਲਗਭਗ ਹਰੇਕ ਟਰੈਕਟਰ ਦਾ ਸਮਾਨ ਬਾਵੇ ਹੁਣਾਂ ਕੋਲੇ ਪਿਆ ਹੁੰਦਾ, ਬੰਪਰ, ਲਾਈਟਾਂ, ਮਗਰਿਆੜ, ਵੇਟ, ਹਰ ਚੀਜ਼ ਮਿਲਦੀ ਆ। ਤੇ ਜਿਹੜਾ ਕੋਈ ਮਰਜ਼ੀ ਲੈ ਲਿਓ। ਬਾਕੀ ਨੰਬਰ ਦੇ ਦਾਂਗੇ ਨਾਲ ਬਾਵੇ ਦਾ ਤੇ ਤੁਸੀਂ ਇਹਦੇ ਨਾਲ ਕਰ ਸਕਦੇ ਹੋ ਕੰਟੈਕਟ। ਹੈ ਜੱਸੀ, ਬਾਕੀ ਹੋਰ ਕੁਛ ਟੋਚਨ ਟਾਚਨ ਸਾਰਾ ਕੁਛ, ਕੋਈ ਹੋਰ ਬਿਆਨ ਦੇਣੇ ਆ ਜੱਸੀ?
ਵੇਟ ਵੀ ਹੁੰਦੇ ਆ ਬਾਈਆਂ ਕੋਲੇ।
ਹਾਂ, ਕਿਹੜੇ ਕਿਹੜੇ ਹੁੰਦੇ ਆ? ਟਾਇਰਾਂ ਵਾਲੇ ਹੁੰਦੇ ਆ?
ਦੂਜੇ ਮੂਹਰੇ ਵੀ ਲਾਉਣ ਵਾਲੇ ਹੁੰਦੇ ਆ।
ਮੂਹਰੇ ਲਾਉਣ ਵਾਲੇ ਵੀ ਹੁੰਦੇ ਆ, ਹੋਰ?
ਹੁੱਕਾਂ ਵੀ ਹੁੰਦੀਆਂ ਨੇ, ਡਰਾਵਰ ਵੀ ਹੁੰਦੀ ਆ।
ਹਾਂ, ਹੋਰ ਕੀ ਹੁੰਦਾ ਹੈਗਾ?
ਹੋਰ ਬੈਟਰੀ ਦਾ ਟਾਪਾ ਵੀ ਹੁੰਦਾ।
ਹੋਰ ਜਾਲੀਆਂ ਵੀ ਹੁੰਦੀਆਂ?
ਦੇਖ ਦੇਖ ਕੇ ਦੱਸੀ ਜਾਂਦਾ।
ਦੇਖ ਦੇਖ ਕੇ ਦੱਸ ਦੇ। ਸਲਾਂਸਰ ਸਲੂੰਸਰ ਵੀ ਹੁੰਦੇ ਆ, ਸਟੀਲ ਵਾਲੇ ਸਾਰੇ। ਹਾਂ।
ਸਾਰਾ ਸਮਾਨ ਆ।
ਸੀਟਾਂ। A to Z ਸਮਾਨ ਹੀ ਹੁੰਦਾ।
ਦੱਸ ਨਹੀਂ ਸਕਦੇ ਕੀ ਕੀ ਕੁਛ ਹੁੰਦਾ, ਸਾਰਾ ਕੁਝ ਹੀ ਹੁੰਦਾ ਗਾ ਹੈਂ।
ਦੱਸ ਤਾਂ ਸਕਦੇ ਆ।
ਕੀ ਦੱਸ ਫਿਰ, ਹੋਰ ਗਿਣਾ ਦੇ ਫਿਰ ਹੁਣ।
ਮਗਰਾੜ ਵੀ ਹੁੰਦੇ ਆ, ਬੰਪਰ ਹੁੰਦਾ, ਸਾਰਾ ਕੁਝ ਹੀ ਹੁੰਦਾ ਯਾਰ, A to Z।
ਹਾਂ, ਨਾਲੇ ਕਹਿੰਦਾ ਗਿਣਾਊਂ ਕੱਲੀ ਕੱਲੀ ਚੀਜ਼।
ਸਾਰਾ ਸਮਾਨ ਹੀ ਹੁੰਦਾ, ਯੂ ਪੈਪ ਵੀ ਹੁੰਦਾ।
ਠੀਕ। ਗੋਪੀ ਬਾਈ ਕਢਾਈ ਜਾਂਦਾ ਬੰਪਰ, ਦੇਖਦੇ ਆ ਫਿਰ ਕਿਹੜਾ ਫਿੱਟ ਕਰਦਾ ਹੈਗਾ, ਕਿੰਨਾ ਕੁ ਲੰਬਾ ਬੰਪਰ ਫਿੱਟ ਕਰਦਾ, ਦੇਖਦੇ ਆ ਫਿਰ ਗੋਪੀ।
ਗਰਾਰੀਆਂ ਗਰੂਰੀਆਂ ਵੀ ਮਿਲ ਜਾਂਦੀਆਂ ਇਹ।
ਹਾਂ, ਸਭ ਕੁਝ ਮਿਲ ਜਾਂਦਾ।
ਲੱਡੂ ਲਿਆਂਦੇ ਨਹੀਂ?
60 ਕੁ ਕਿਲੋ ਦਾ ਗੋਪੀ ਫਿਰ ਲੋਟ ਆ।
ਠੀਕ ਆ, ਵਧੀਆ ਪੂਰਾ।
ਲੰਬਾਈ ਹੋਰ ਤਾਂ ਨਹੀਂ ਲੈਣੀ?
ਨਾ ਨਾ, ਇੰਨਾ ਕੁ ਲੋਟ ਆ ਆਪਾਂ ਨੂੰ ਬਾਹਲਾ।
ਦੇਖ ਲੈ ਹੁਣ ਤਾਂ ਫਿਰ।
ਨਹੀਂ, ਬਾਹਲਾ ਲੰਮਾ ਨਹੀਂ ਆ, ਠੀਕ ਆ।
ਠੀਕ ਆ।
ਸਾਲਾ ਉਧਰੋਂ ਟੁੱਟ ਗਿਆ ਕੰਡਾ ਯਾਰ, ਜਿਹੜਾ ਉਧਰ ਵਜਨ ਰਹਿ ਜਾਂਦਾ ਉਹ ਹੁੰਦਾ ਨਹੀਂ ਸਾਲਾ।
ਅੱਛਾ ਅੱਛਾ।
ਆਹ ਚੱਕਰ ਆ। ਉਧਰੋਂ ਸਾਲਾ ਸਾਈਜ਼ ਟੁੱਟ ਗਿਆ।
62 ਕਿਲੋ 800 ਗ੍ਰਾਮ।
ਇੱਥੋਂ ਨਾ ਜੇ ਹੁਣ ਇੱਥੇ ਮੈਂ ਖੜ ਜਾਊਂਗਾ, ਮੇਰਾ 30 ਕਿਲੋ ਹੀ ਦੱਸੂਗਾ।
ਉੱਥੇ ਇੱਕ ਦਿਨ ਮੇਰਾ 15 ਕਿਲੋ ਭਾਰ ਹੀ ਦੱਸੀ ਗਿਆ, ਮੈਂ ਕਿਹਾ ਆਹ ਕੀ ਹੋ
ਇਹਦਾ ਫਿਰ ਸੈੱਟ ਕਰਾਓ।
ਇਹਦਾ ਲੋਟ ਕਰਾਓ ਬਾਵੇ ਫਿਰ।
ਉਹ ਇੱਕ ਦਿਨ ਉਹ ਪਤਾ ਕੀ ਆ, ਉਹ ਮੰਗਦਾ 2 ਦਿਨ ਯਾਰ, ਸਾਡਾ ਕਿੱਥੋਂ ਸੀਜ਼ਨ 'ਚ ਸਰ ਜੂਗਾ।
ਨਹੀਂ, ਆਹੋ।
ਉਹ ਕਹਿੰਦਾ 2 ਦਿਨ ਦਿਓ, ਸਾਰਾ ਫਰੇਮ ਨਵਾਂ ਲਾ ਦੂੰਗਾ। ਹਜੇ ਸਰਦਾ ਨਹੀਂ ਸਾਡਾ ਫਿਰ ਕੰਡੇ ਬਿਨਾ।
ਕੰਡੇ ਬਿਨਾ ਦਾ ਹੋਰ ਕਿੱਥੇ ਸਰਦਾ।
ਦੂਜਾ 5-6 ਕੁਇੰਟਲ ਵਾਲਾ ਲਿਆਓ, ਆਪਾਂ ਇਹਨੂੰ ਵਿੱਚ ਦੇ
ਬੰਪਰ ਤਾਂ ਲੈ ਲਿਆ ਸੀਗਾ, ਉਸ ਤੋਂ ਬਾਅਦ ਚ ਆਹ ਗਾ ਬਾਵੇ ਦਾ ਹੁਣੇ ਵਾਲਾ ਨੰਬਰ ਆ, ਕੁਛ ਵੀ ਲੈਣਾ ਹੋਵੇ ਕਾਲ ਕਰਕੇ ਪੁੱਛ ਸਕਦੇ ਹੋ, ਦੋਨੇ ਨੰਬਰ ਦਿੱਤੇ ਹੋਏ ਨੇਗੇ। ਤੇ ਚਲੋ ਗੱਲਾਂ ਬਾਤਾਂ ਜੀਆਂ ਕਰਦਿਆਂ ਨੂੰ ਬਾਵੇ ਨਾਲ ਇੱਥੇ ਆਪਾਂ ਨੂੰ ਖਾਸਾ ਟਾਈਮ ਲੱਗ ਗਿਆ ਸੀਗਾ। ਤੇ ਪਿੰਡ ਜਾਣ ਨੂੰ ਮਸ਼ੀਨ ਵੀ ਆ ਗਈ, ਉਹਦਾ ਵੀ ਜੰਗ ਦਾ ਵੀ ਫੋਨ ਆ ਗਿਆ, ਉਹ ਕਹਿੰਦਾ ਵੀ ਆ ਜਾਓ ਟਰਾਲੀ ਲੈ ਕੇ। ਤੇ ਹੁਣ ਆਪਾਂ ਚੱਲਦੇ ਆਂਗੇ। ਇੱਕ ਮਾੜਾ ਜਿਹਾ ਦੋ ਕੰਮ ਹੋਰ ਕਰਨੇ ਸੀਗੇ। ਇੱਕ ਕਰਨੇ ਨੇ ਲੈਣੀ ਸੀਗੀ ਮੱਝਾਂ ਨੂੰ ਫੀਡ। ਇਹ ਉਹਦੀ ਇਹ ਕੰਮ ਕੋਈ ਨਾ ਕੋਈ ਤੁਸੀਂ ਹਰੇਕ ਵਲੌਗ 'ਚ ਦੇਖਿਆ ਹੋਣਾ ਆਪਦਾ, ਉਹਦੀ ਨਾ ਕੋਈ ਨਾ ਕੋਈ ਲੁੰਡ ਲਾ ਜਾਂਦਾ ਹੈਗਾ, ਉਹਦੀ ਕੰਮ ਕੱਢ ਲੈਂਦਾ ਹੈਗਾ। ਇੱਕ ਆਪਾਂ ਲੈਣਾ ਸੀਗਾ ਆਟੋਮੈਟਿਕ ਜਿਹਾ ਤੇ ਰਾਜਧਾਨੀ ਵਾਲਿਆਂ ਦਾ ਚੇਂਜ ਕਰਕੇ ਬਸ ਉਦੋਂ ਬਾਅਦ 'ਚ ਆਪਾਂ ਚੱਲਦੇ ਆਂ ਪਿੰਡ ਨੂੰ ਵਾਪਸ। ਤੇ ਉਧਰ ਮਸ਼ੀਨ ਆਈ ਖੜੀ ਆ, ਜੱਸੀ ਹੁਣੀ ਵੀ ਨਾਲ ਆ ਗਏ, ਦੋਨੇ ਹੀ ਜਾਣੇ। ਫਿਰ ਸਾਨੂੰ ਆਏ ਪਤਾ ਨਹੀਂ ਵੀ ਇੰਨਾ ਟਾਈਮ ਲੱਗ ਜੂਗਾ। ਬਾਬੇ ਕੋਲ ਗੱਲਾਂ ਬਾਤਾਂ ਕਰਦਿਆਂ ਨੂੰ ਟਾਈਮ ਲੱਗ ਗਿਆ। ਹਜੇ ਤਾਰ ਤੇ ਉਹ ਵੀ ਲੈਣੀ ਆ ਨਾ ਗੋਪੀ? ਚਲੋ।
ਤਾਰ ਉੱਥੇ ਨਹੀਂ ਮਿਲਦੀ?
ਆ ਏਕਮ ਤੋਂ ਹੀ ਲੈ ਲਾਂਗੇ, ਚੱਲ ਪਿੰਡੋਂ ਤਾਰ ਤੇ ਏਕਮ ਤੋਂ ਹੀ ਮਿਲ ਜਾਣੀ ਆ। ਗੋਪੀ ਆ ਯਾਰ ਸਮਾਨ ਬਾਹਲਾ ਹੀ ਲਿਖਤਾ ਹੈ।
ਹੋਰ ਇਹਦਾ ਐਂ ਲੱਗਦਾ ਮੈਂ ਟਰੈਕਟਰ ਦਾ ਇੰਜਣ ਕਰਨਾ ਹੁੰਦਾ।
ਤੂੰ ਤਾਂ ਓਏ ਤਾਰ ਇੱਕ ਰੰਗ ਦੀ ਬਾਹਲਾ ਬੰਡਲ ਵੱਡਾ ਲਿਆਂਦਾ, ਆਹ ਚੀਜ਼ਾਂ ਤਾਂ ਰਹਿ ਗਈਆਂ। ਚੱਲ ਕੋਈ ਨਾ, ਇਹ ਚੱਕ ਹੁਣ ਕੇਰਾਂ। ਹੋਰ 3600 ਨਾਲ ਲਿਖ ਕੇ ਪੂਰਾ ਭੇਜਿਆ ਗਿਆ ਨਹੀਂ। ਚੱਲਣਾ ਸੀਗਾ ਆਟੋਮੈਟਿਕ, ਇਹਨਾਂ ਦੇ ਗੋਪੀ ਹੋਣੀ ਬਦਲਦੇ ਨੇ। ਆਪਾਂ ਚੱਲ ਜਾਨੂ ਜਾ ਕੇ ਰਾਜਧਾਨੀ ਵਾਲਿਆਂ ਤੋਂ ਆਪਾਂ ਲੈਨੇ ਆ ਫੀਡ। ਕੋਈ ਵੀ ਸਮਾਨ ਲੈਣਾ ਹੋਵੇ ਇਹਨਾਂ ਤੋਂ ਬਿਜਲੀ ਦਾ ਸਮਾਨ ਮਿਲ ਜੂਗਾ। ਤੇ ਆਟੋਮੈਟਿਕ ਸੀਗਾ ਆਪਣਾ, ਤੇ ਜਾਣੀ ਬਦਲਣ ਆਏ ਸੀਗੇ, ਉਹਦੀ ਆਪਾਂ ਨੂੰ ਬਦਲ ਕੇ ਚੇਂਜ ਕਰਕੇ ਅੰਕਲ ਹੁਣੀਆਂ ਨੇ ਨਵਾਂ ਦੇਤਾ। ਇਹ ਥਾਣੇ ਕੋਲੇ ਦੁਕਾਨ ਆ ਇਹਨਾਂ ਦੀ, ਰਾਜਧਾਨੀ ਵਾਲਿਆਂ ਦੀ।
ਲਓ ਵੀ। ਠੀਕ ਆ ਜੱਸੀ?
ਓਕੇ ਆ ਪੂਰਾ।
ਆਏ ਨਹੀਂ ਹੈਗਾ ਵੀ ਰਿਪੇਅਰ ਕਰਕੇ ਦਿੱਤਾ, ਉਹਦੀ ਨਵਾਂ ਦਿੱਤਾ ਅੰਕਲ ਹੁਣੀਆਂ ਨੇ ਉਹੀ। ਜੱਸੀ, ਚੌਥਾ ਆਟੋਮੈਟਿਕ।
ਹੋਰ।
ਇੱਕ ਸੀਜ਼ਨ 'ਚ ਚੌਥਾ ਆਟੋਮੈਟਿਕ ਬਦਲਤਾ।
ਯਾਰ ਇਹਨੇ ਅੱਕੇ ਹੋਏ ਨੇ, ਹੌਲਾ ਜਿਹਾ ਦੇਤਾ, ਪਹਿਲਾਂ ਭਾਰੀ ਵਾਲਾ ਸੀਗਾ ਯਾਰ।
ਉਹ ਨਹੀਂ, ਹੁਣ ਕਹਿੰਦਾ ਨਵੀਂ ਪੈਕਿੰਗ ਚ ਆ ਗਿਆ। ਚੱਲ ਦੇਖਦੇ ਆ ਇਹ ਵੀ ਕਹਿੰਦੀ 5-10 ਦਿਨ ਹੀ ਚੱਲੂ।
ਨਹੀਂ ਪਤਾ।
ਲਓ ਬਈ, ਆਹ ਸੇਠ ਕੋਲੇ ਆ ਗਏ, ਆਪਣਾ ਨਾਂ ਲੈ ਦਿਓ ਇਹਨਾਂ ਕੋਲੇ, 30 ਰੁਪਏ ਫੀਡ ਦੇ ਗੱਟੇ ਪਿੱਛੇ ਸਸਤਾ ਦੇਣਗੇ ਤੁਹਾਨੂੰ। ਚੈਂਪੀਅਨ ਫੀਡ ਗੋਦਰੇਜ ਦੀ।
ਤੇ ਬਾਊ ਜੀ, ਆਪਣਾ ਲੀਡਰ ਵਾਲੀ।
ਸੇਠ ਹੁਣਿਆਂ ਤੋਂ ਲੈਨੇ ਆ ਗੋਦਰੇਜ ਦੀ ਚੈਂਪੀਅਨ ਫੀਡ, ਤੇ ਬਾਕੀ ਹੋਰ ਵੀ ਫੀਡਾਂ ਮਿਲ ਜਾਂਦੀਆਂ ਨੇ, ਸੌਦਾ ਪੱਤਾ ਵੀ ਮਿਲ ਜਾਂਦਾ ਹੈਗਾ, ਜਿਹੜਾ ਕੋਈ ਮਰਜ਼ੀ ਲੈ ਲਿਓ। ਤੇ ਜਾਣੀ ਆਪਣਾ ਵਧੀਆ ਇਹਨਾਂ ਨਾਲ ਬਣਿਆ ਹੋਇਆ ਹੈਗਾ ਲੈਣ ਦੇਣ ਜਾਂ ਵੀ 20-30 ਰੁਪਈਏ ਆਪਾਂ ਨੂੰ 30 ਰੁਪਈਏ ਬੋਰੀ ਪਿੱਛੇ ਸਸਤੀ ਲਾਉਂਦੇ ਆ ਇਹ ਗੋਦਰੇਜ ਚੈਂਪੀਅਨ ਫੀਡ, ਜੇ ਇਕੱਠੀਆਂ ਲੈਂਦੇ ਆ ਜਿਵੇਂ ਆਪਾਂ। ਬਾਕੀ ਜੇ ਕਿਸੇ ਨੇ ਹੋਰ ਵੀ ਲੈਣੀ ਹੋਵੇ ਫੀਡ, ਰਾਏਕੋਟ 'ਚ ਜਾਣੀ ਇਹਨਾਂ ਕੋਲੋਂ ਹੀ ਮਿਲਦੀ ਆ ਗੋਦਰੇਜ ਦੀ ਚੈਂਪੀਅਨ ਫੀਡ, ਬਹੁਤ ਵਧੀਆ ਹੈਗੀ। 8000 ਵਰਤ ਕੇ ਦੇਖਿਓ ਜਿਹੜੇ ਭਰਾ ਫੀਡ ਫੂਡ ਪਾਉਂਦੇ ਰਹਿੰਦੇ ਡੰਗਰਾਂ ਨੂੰ, ਤੇ ਜਾਣੀ ਇਹਦੇ ਪਾ ਕੇ ਦੇਖਿਓ। ਆਪਾਂ ਨੂੰ ਤਾਂ ਖਾਸਾ ਟਾਈਮ ਹੋ ਗਿਆ, 2-3 ਸਾਲ ਹੋ ਗਏ ਲਗਾਤਾਰ ਇਹਨਾਂ ਤੋਂ ਲੈਂਦਿਆਂ ਨੂੰ। ਜੱਸੀ, ਤੁਸੀਂ ਕਿਹੜੀ ਪਾਉਂਦੇ ਹੋ ਫੀਡ ਓਏ?
ਇੱਕ ਤਾਂ 14,000 ਪਾਉਣਾ।
14,000 ਕਿਹੜਿਆਂ ਦੀ?
ਪਤਾ ਨਹੀਂ ਕਿਹੜੀ ਹੈ ਯਾਰ।
ਇਹ ਆਪ ਹੀ ਤਿਆਰ ਘਰੇ ਕਰਿਆ ਹੋਇਆ ਇਹਨਾਂ ਦਾ ਫਾਰਮੂਲਾ, ਤੇ ਉਹ ਫੀਡ ਵਰਤਦੇ ਨੇ ਇਹ, ਉਹ ਕਿਤੋਂ ਨਹੀਂ ਮਿਲਦੀ ਹੈਗੀ, ਉਹ ਸਿਰਫ ਘਰੇ ਹੀ ਇਹਨਾਂ ਦੇ ਜੱਸੀ ਕੋਲ ਹੀ ਮਿਲੂਗੀ। ਕਿਸੇ ਨਾਲ ਆਉਣਾ ਮੈਂ ਕਿਹਾ ਐ ਮਹਿੰਗਾ ਪੈ ਜਾਂਦਾ ਆ। ਗੋਪੀ ਨਾਲ ਤਾਂ ਸਮਾਨ ਜਿਹਾ ਲੈਣਾ ਸੀਗਾ। ਦੇਖ, ਇੱਕ ਤਾਂ ਆਪਾਂ ਨੂੰ ਆਹ ਫੀਡ ਜੀ ਵਾਲਾ ਕੰਮ ਨਿਕਲਿਆ ਆ, 5-10,000 ਰੁਪਇਆ ਉੱਧਰ ਲੱਗ ਗਿਆ ਫੀਡ ਕੰਨੀ ਐਵੇਂ ਮੱਲੋ ਮੱਲੀ।
ਓਏ ਗੋਪੀ
ਆ ਰਾਜ ਦਾ ਇਹਦੇ ਖੜ ਗਿਆ, ਤਾਰਾਂ ਜੀਆਂ ਲੈਣ ਲੱਗ ਗਏ। ਇਹ ਆ 500 ਦੀ ਤਾਰ ਲੈਣੀ ਪੈ ਗਈ ਹਾਰ ਕੇ ਗ੍ਰਾਈਂਡਰ ਗਰੂੰਡਰ ਨੂੰ ਵੀ ਰਗੜਨ ਰੁਗੜਨ ਨੂੰ ਗੰਡਾਸੇ। ਮੈਂ ਕਿਹਾ ਚੱਲ ਆਪਾਂ ਵੀ ਹੁਣ ਖੜੇ ਆ, ਲੈ ਲਾ।
ਖੜੇ ਖੜੇ ਹੀ ਸੱਪ ਦਾ ਕੱਢ ਲੈਨੇ ਇੱਕ।
ਓਏ ਹੋਰ ਕੰਮ ਇੱਕ ਤਾਂ ਉਹਦੀ ਨਿਕਲਿਆ ਹੁੰਦਾ ਕੋਈ ਨਾ ਕੋਈ।
ਸਾਰੇ ਪੈਂਡਿੰਗ ਛੱਡੇ ਹੁੰਦੇ ਆ।
ਵੀਰੇ, ਤੁਹਾਡਾ ਗੇੜਾ ਬਚਾ
2000 ਦੇ ਆਰਮ ਰੈਸਟ ਲੈ ਲੈਣੇ ਸੀ, ਉਹ ਕਹਿੰਦੇ ਹੱਥ ਨਹੀਂ ਆਉਣਗੇ।
ਚੱਲ ਨਹੀਂ, ਉਹ 2000 ਲੱਗ ਜਾਣੇ ਤੜਕੇ ਤੜਕੇ।
ਕਿੰਨੀਆਂ ਚੀਜ਼ਾਂ ਤੁਹਾਨੂੰ ਦਵਾ ਕੇ ਲੈ ਕੇ ਆਇਆ ਮੈਂ।
ਉਹ ਦਵਾ ਕੇ ਨਹੀਂ, ਉਹ ਬਾਈ ਉਹ ਸਰਦਾ ਸੀ ਇਹ ਬਿਨਾਂ ਇਹਨਾਂ ਚੀਜ਼ਾਂ ਬਿਨਾਂ।
ਨਹੀਂ ਨਹੀਂ, ਸਾਰਨਾ ਥੋੜੀ ਆਪਾਂ।
ਇਹਦਾ ਉਹ ਆ ਬੇਲੋੜੇ ਫੁਟਕਲ ਖਰਚਾ ਨਿਕਲਿਆ, ਫੁਟਕਲ ਖਰਚਾ। ਨਹੀਂ ਕਰਦੇ ਸੀਗੇ ਆ ਕਰਨੇ ਨੇ ਹੋਰ ਕੱਢ ਲਿਆ ਇੱਕ ਸੱਪ।
ਆਹੋ, ਅੱਜ ਆਏ ਵੇ ਆ।
ਓਏ ਅੱਜ ਆਏ ਹੋਏ ਆ ਹੋਰ ਕਈ, ਉਦੋਂ ਐਤਵਾਰ ਸੀਗਾ ਯਾਰ, ਬੰਦ ਸੀਗੀ ਦੁਕਾਨ, ਤੇ ਅੱਜ ਨਿਕਲ ਆਇਆ ਲੈ ਕੰਮ ਇੱਕ ਹੋਰ ਲਾਟਰੀ ਉਹਦੀ ਕੱਢ ਲਈ। ਤਦੇ ਕਰਨੇ ਨੂੰ ਦਿਖਾਈ, ਕਰਨੇ ਕੀ ਆ, ਕਾਹਦੀ ਖਾਤਰ ਨੇ ਗਿਆ ਇਹ?
ਇਹ ਯਾਰ
ਸ਼ੀਸ਼ੀਆਂ ਜਾਂ ਦੋ ਲੈ ਲੀਆਂ ਤੂੰ, ਇੱਕ ਆ ਇੱਕ ਨੰਬਰ,
ਇੱਕ 8 ਨੰਬਰ BSK ਵਾਲਿਆਂ ਦੀ ਆ ਇਹ।
ਅੱਛਾ, ਇਹ ਕੰਮ ਕੀ ਕਰਦੀ ਆ ਬਈ, ਕਾਹਦੀ ਖਾਤਰ ਆ?
ਇਹ ਜਿਵੇਂ ਕਈ ਵਾਰੀ ਮਸਟੈਟਸ ਹੋ ਕੇ ਥਣ 'ਚ ਸਿੱਧੀਆਂ ਆਉਣ ਲੱਗ ਜਾਂਦੀਆਂ ਜਾਂ ਦੁੱਧ ਘਟ ਜਾਂਦਾ।
ਮੱਝ ਗਾਂ ਨੂੰ, ਦੋਨਾਂ ਨੂੰ ਦੇ
ਗਾਂ ਮੱਝ ਜਿਹਦੇ ਮਰਜ਼ੀ ਆ, ਜਾਂ ਗੱਠਾਂ ਬਣ ਜਾਂਦੀਆਂ ਨੇ ਥਣਾਂ 'ਚ।
ਹਾਂ।
ਉਹਦੇ ਤੋਂ ਬਾਹਲੀ ਵਧੀਆ ਦਵਾਈ ਆ ਇਹ।
ਲੈ ਵੀ ਬਲੌਗ 'ਚ ਸਾਰੇ ਤਰ੍ਹਾਂ ਦੀ ਨੌਲੇਜ ਹੀ ਮਿਲਿਆ ਕਰੂਗੀ। ਆਹ ਦੇਖ ਲਓ, ਮੱਝਾਂ ਆਏ ਆ, ਡਾਕਟਰ ਆਪਣੇ ਕੋਲ ਆ ਤੇ ਮੱਝਾਂ ਵਾਲੀ ਨੌਲੇਜ ਵੀ ਇੱਕ ਬੰਦਿਆਂ ਨੂੰ ਦੇਤੀ।
ਇਹ ਉਹ ਗੱਲ ਆ ਵੀ ਗਾਗਰ 'ਚ ਸਾਗਰ ਬੰਦ ਕਰਨ ਵਾਲੀ, ਵੀ ਆਪਣੇ ਬਲੌਗ 'ਚ ਕੁਝ ਵੀ ਮਿਲ ਸਕਦਾ, ਨੌਲੇਜ ਦੀ ਗੱਲ ਵੀ ਮਿਲ ਸਕਦੀ ਆ, ਜਬਲੀਆਂ ਵੀ ਮਿਲ ਸਕਦੀਆਂ, ਕੁਝ ਵੀ ਮਿਲ ਸਕਦਾ ਗਾ। ਜਾਣੀ ਐ ਆ ਵੀ 1 ਮਿੰਟ ਵੀ ਵੀਡੀਓ ਸਕਿਪ ਨਾ ਕਰਿਓ, ਹੈਗਾ ਵੀ ਲੰਘਾ ਲਈ ਜੇ ਬਸ। ਜਿਹੜਾ ਇਹਦਾ ਉਹ ਆ ਮੇਲਾ ਵੀ ਜਿਹੜਾ ਲੁੱਟ ਕੇ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਤੇ ਰਹਿ ਗਿਆ। ਵੀ ਇਹੋ ਜਿਹੀਆਂ ਗੱਲਾਂ ਨੇ ਜਾਂ ਨੌਲੇਜ ਦੀਆਂ ਵੀ ਮਿਲਣਗੀਆਂ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪਸ਼ੂਆਂ ਡੰਗਰਾਂ ਬਾਰੇ ਲੈਣੀ ਹੋਵੇ, ਉਹ ਵੀ ਬੰਦਾ ਮੈਸੇਜ ਕਮੈਂਟ ਕਰ ਸਕਦਾ ਹੈਗਾ। ਆਪਣੇ ਕੋਲ ਡਾਕਟਰ ਹੈਗਾ ਗਾ, ਵੈਟਰਨਰੀ ਡਾਕਟਰ। ਲਓ ਵੀ ਆ ਜਿਹੜਾ ਸਮਾਨ ਰਹਿ ਗਿਆ ਸੀ, ਲਿਸਟ ਗੋਪੀ ਨੇ ਬਣਾ ਲਈ, ਗਿਆਨੀ ਨੇ ਵੱਢੀ, ਤੇ ਉਹ ਇਹਨਾਂ ਤੋਂ ਲੈਣੇ ਆਗੇ। ਲਾਈਟਾਂ ਲੂਟਾਂ ਬਾਕੀ ਸਾਰਾ ਕੁਝ ਇਹਨਾਂ ਤੋਂ ਮਿਲ ਜਾਂਦਾ ਹੈਗਾ, ਗੱਡੀਆਂ ਕਾਰਾਂ ਦਾ ਸਮਾਨ, ਟਰੈਕਟਰਾਂ ਦਾ, ਸਿੰਬਲਾਂ ਸੁੰਬਲਾਂ।
ਆਹ ਗ੍ਰਿਪ ਦੋ ਤਾਰਾਂ ਵਾਲੇ ਦੋ ਪੀਸ, ਠੀਕ ਆ। ਆਹ ਗ੍ਰਿਪ ਛੇ ਤਾਰਾਂ ਵਾਲੇ ਇੱਕ ਪੀਸ, ਆਹ ਚਾਰ ਤਾਰਾਂ ਵਾਲਾ ਇੱਕ ਪੀਸ, ਆਹ ਟਾਈ।
ਗੋਪੀ ਨੇ ਪੰਗਾ ਲੈ ਲਿਆ ਕਰੇ, ਇੰਡੀਕੇਟਰ ਮੈਂ ਘਰੇ ਫਿੱਟ ਕਰ ਦੇਣੀ ਆ ਬਿਨਾਂ ਪਲੱਗਾਂ ਪਲੁੱਗਾਂ ਤੋਂ, 100-200 ਦੀ ਪਾਰਟੀ 'ਚ ਸਾਰ ਦੇਣਾ ਸੀਗਾ ਤੇਰਾ। ਹੁਣ 1000 2000 ਗਿਆਨੀ ਨੂੰ ਦਵੇਂਗਾ ਤੇ ਬਾਕੀ 5000 ਦਾ ਸਮਾਨ ਲਓ। ਇੰਡੀਕੇਟਰ ਤੈਨੂੰ ਬਹੁਤ ਮਹਿੰਗੇ ਪੈ ਜਾਣੇ ਹੈ ਗੋਪੀ।
ਆਪਦੇ ਇੰਡੀਕੇਟਰ ਮੇਰੇ ਚਗਣ ਬੁਝਣ ਲਾ ਦੇਣੇ ਉਹਨਾਂ ਨੇ।
ਹਾਂ, ਜਿੰਨੇ ਕ ਬੰਪਰ ਚੋਂ ਬਚੇ ਆ ਤੇਰੇ, ਉਧਰ ਇੱਧਰ ਲੱਗ ਜਾਣੇ।
ਉਹ ਇੱਧਰ ਲੱਗ ਗਿਆ। ਉਹਦਾ ਪੁੱਠਾ ਪੰਗਾ ਲੈ ਲਿਆ ਯਾਰ ਜਮੀ। ਉਹ ਤਾਂ ਆਪ ਹੀ ਕਰ ਦੇਣੀ ਸੀ, ਨਾਲੇ ਮੁੜ ਕੇ ਹਿੱਲਣੀ ਨਹੀਂ ਸੀ।
ਬਾਈ ਮੇਰਾ ਜਿਹੜਾ ਕਮਿਸ਼ਨ ਮਾਰ ਜਾਣਾ ਸੀਗਾ, ਗਿਆਨੀ ਨਾਲ ਵੀ ਕਰਿਆ ਹੋਇਆ, ਇਹਨਾਂ ਨਾਲ ਵੀ ਕਰਿਆ ਹੋਇਆ ਕਿ ਨਹੀਂ?
ਇਹਨੇ ਯਾਰ ਆਪਦੇ ਕੁ ਜੋਗਾ ਸਮਾਨ ਤਾਂ ਐਂ ਚੀਜ਼ਾਂ ਦਵਾ ਦਵੂ ਕੇ ਕੱਢ ਲੈਂਦਾ।
ਆ ਜਿਹੜੀਆਂ ਮੈਂ ਇੱਕ ਦੋ ਆਈਟਮਾਂ ਲੈਂਦਾ, ਇਹ ਆਪਦੀਆਂ ਵਿੱਚੋਂ ਐਂ ਲੈ।
ਉਧਰ ਉਹ ਦੂਜਾ ਰਾਇਲ ਵਾਲੇ ਨਾਲ ਕਰੀ ਬੈਠਾ ਗਾ ਜਸ਼ਨ।
ਵੀਡੀਓ ਵੂਡੀਓ ਬਣਾਉਂਦਾ ਗਾ ਇਹ, ਤਾਂ ਹੀ ਬਣਾਉਂਦਾ ਗਾ, ਹਾਂ। ਦਿਖਾਉਂਦਾ ਆ ਕੇ।
ਚੀਜ਼ ਕਹਿੰਦਾ ਸੀ ਕਰਨੇ ਮੈਂ ਤੈਨੂੰ ਤੇਰੇ ਵਾਲੇ ਟਰੈਕਟਰ ਤੇ ਲਾਉਣ ਨੂੰ, ਇਹਦੇ ਵਿੱਚ ਉਹ ਦੂਜਾ ਪਲੱਗ ਪੈ ਜਾਣਾਗਾ, ਦੂਜਾ ਪਲੱਗ ਪੈ ਕੇ ਉਹਦੇ 'ਚ ਚਾਰਜਿੰਗ ਵਾਲੀ ਕੇਬਲ ਲੱਗ ਜਾ ਕਰੂਗੀ। ਜੇ ਆਹ ਲਾ ਲਈਏ ਸਿੱਧੀ ਤਾਂ ਇਹਦੇ 'ਚ ਮੰਨ ਕੇ ਚੱਲ ਦੋ ਲੀਡਾਂ ਦੂਜੀਆਂ, ਪਰ ਇਹਦੇ 'ਚ ਸੀ ਟਾਈਪ ਨਹੀਂ ਲੱਗਦੀ ਹੈਗੀ। ਤੇ ਜੇ ਆਹ ਲੈ ਚੱਲੀਏ ਵੀ ਇਹ ਬੋਰਡ ਵਾਂਗੂ ਕੰਮ ਦਊਗੀ ਵੀ ਦੋ ਤਿੰਨ, ਹਾਂ, ਪਲੱਗ ਵੀ ਲੱਗ ਜਾਂਦੇ ਆ। ਦੇਖ ਲੈ ਹੁਣ ਤੂੰ ਵੀ, ਹਾਂ, ਵੀ ਜਿਵੇਂ ਕਿਹੜਾ ਉਹ ਮਰਜੀ। ਹਾਂ, ਮੈਂ ਤਾਂ ਕਹਿੰਦਾ ਆਹ ਲੈ ਲਾ, ਆਹ ਓਰੀਜਨਲ ਜਿਹਾ ਕੰਮ ਆ।
ਇਹੀ ਲੈਣਾ।
ਬਸ ਠੀਕ। ਕਿਹੜੀ ਟਿਊਬ ਦੀ ਹੈ? ਬੇਸ ਕਾਰ ਵਾਲੀ ਆ ਗੱਡੀ ਆ।
ਬਸ ਜਿੰਨਾ ਖਾਈਏ ਓਨਾ ਖਾਧਾ ਪਚ ਜਾਵੇ।
ਕੀ ਆ ਭਾਬੀ?
ਸਾਊਂਡ ਬੇਸ ਦੀ ਆ ਇਹ।
ਸਾਊਂਡ ਬੇਸ ਦੀ ਆ, ਕਿੰਨੇ ਦੀ ਹੈ?
ਇਹ 3500 ਦੀ ਹੈ।
3500 ਦੀ। ਬਾਕੀ ਆ ਸਮਾਨ ਵੀ ਹੋ ਗਿਆ ਸੀਗਾ ਗੋਪੀ ਦਾ, ਪਵਾਤਾ ਇਹਦੇ ਬੌਸ 1117 ਦਾ ਇੱਥੋਂ, ਤੇ ਪਹਿਲਾਂ 617 ਦਾ ਉਧਰੋਂ ਬੌਸ ਪਵਾਤਾ। ਤੇ ਬਾਕੀ ਹੋਰ ਦੇਖਦੇ ਆ ਹਜੇ ਅੱਗੇ ਏਕਮ ਦੇ ਬਾਕੀ ਸਮਾਨ ਕਢਾਇਆ ਹੋਇਆਗਾ ਉਹਦੇ।
ਆਜੋ ਵੀਰ ਜੀ, ਆਜੋ।
ਮੇਰੇ ਆਉਂਦੇ ਨੂੰ ਜਾਨੂ ਮਸ਼ੀਨ ਚਲਾਤੀ ਸੀਗੀ, ਘੇਰਾ ਬਗਲ ਕੇ ਇੱਕ ਟਾਪਾ ਜਿਹਾ ਪਾਤਾ ਸੀਗਾ ਮਸ਼ੀਨ ਨੇ। ਤੇ ਡੈਡੀ ਕਰਨੇ ਵਾਲੇ ਮਗਰ ਪਾ ਲਿਆ ਇਹ ਟਰਾਲੀ ਦੂਜੀ, ਤੇ ਪਾ ਕੇ ਖੜਾ ਕੇ ਗਏ ਸੀਗੇ ਅਸੀਂ, ਉਹ ਲੈ ਆਇਆ ਸੀਗਾ। ਤੇ ਦੂਜੀ ਟਰਾਲੀ ਪਵੀ ਹੁਣੀ ਲਈ ਆਉਂਦੇ ਆ। ਤੇ ਬਾਅਦ ਦੇਖਦੇ ਆ ਫਿਰ। ਇੱਕ ਯਾਰ ਕਹਿੰਦੇ ਤਾਂ ਹੈਗਾ ਵੀ ਝਾੜ ਲੋਟ ਹੀ ਆ, ਬਾਕੀ ਅੱਜ ਆਪਾਂ ਪੜ੍ਹਦੇ ਆ।
ਫੇਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਰਹਿੰਦਾ ਗਾ ਆਪਣਾ। ਤੇ ਦੇਖ ਸਕਦੇ ਹੋ ਜਿਵੇਂ ਵਧੀਆ ਸੀਗੀ ਆਹ ਬਾਸਮਤੀ ਆਪਣੇ ਵਾਲੀ, ਮੱਕੀ ਵਾਲੇ 'ਚ ਸੀਗੀ, ਆਲੂਆਂ ਵਾਲੇ 'ਚ। ਆਹ ਸੱਬੀ ਆ, ਇਹ ਵੀ ਦੇਖ ਸਕਦੇ ਹੋ। ਲੈ ਬਈ, ਇਹ ਲੱਗਿਆ ਬਈ ਗੱਗੂ ਵੱਢਣ, ਕਹਿੰਦੇ ਚਾਚਾ। ਮੈਂ ਵੀ ਮਾਰਤਾ ਹਾਰਨ ਜਾਂ ਮਾਰਤਾ। ਆਹ ਹਾਰਨ ਜਿਹਾ ਤਾਂ ਐ ਹੁੰਦਾ ਮਸ਼ੀਨ ਵੀ ਮਾਰੀ ਜਾਵੇ, ਮਾਰੀ ਜਾਵੇ, ਮਾਰੀ ਜਾਵੇ। ਤਾਰਾ ਪਾਲ ਦੀ ਆਦਤ ਇਹ ਦਾਣੇ ਪਈ ਜਾਣ, ਪਈ ਜਾਣ ਵੀ ਬਸ। ਪਵੀ ਵੀ ਆ ਗਿਆ ਸੀਗਾ ਜਾਨੂ। ਆ ਕੋਈ ਨਾ, ਕੋਈ ਨਾ। ਆਹੋ, ਹੁਣ ਤਾਂ ਨਹੀਂ ਮਾਰਦੀ। ਜੱਸੀ ਵੀ ਜਾਨੂ ਲੈ ਕੇ ਆ ਗਏ ਟਰਾਲੀ। ਕੀ ਹੋ ਗਿਆ ਜੱਸੀ ਤੈਨੂੰ, ਹੁਣ ਡਾਲਾ ਨਹੀਂ ਦੇਖਣਾ ਆਉਂਦਾ ਯਾਰ?
ਓਏ ਉਹ ਕੁੰਡਾ ਕੁੰਡਾ ਨਹੀਂ ਲੱਗਦਾ ਵਾ।
ਪੁਰਾਣਾ ਕਾਰੀਗਰਾਂ ਤੂੰ। ਆ ਜਾ ਫਿਰ ਲਾਈਏ। ਪਵੀ ਤਾਂ ਹੁਣ ਇੱਥੇ ਹੀ ਰਹਿ ਪਾ, ਤੂੰ ਤਾਂ ਆਏ ਤੇ ਹੀ।
ਪੱਲੜ ਪੁੱਲੜ ਵੀ ਲਾਉਣਾ ਕਿੱਥੇ।
ਫਿਰ ਲੈ। ਹਵਾ ਭਰਾ ਲਿਆ ਸੀ?
ਹਾਂ। ਆ ਟਾਇਰ ਪੈਂਚਰ ਆ, ਹਵਾ ਤਾਂ 100 ਹੀ ਕਰਾਤੀ ਆ।
ਆਹੋ, ਪੈਂਚਰ ਆ, ਬਾਅਦ ਚ ਉਹ ਕਹਿੰਦਾ ਚੱਲ ਲਵਾ ਲਾਂਗੇ ਫਿਰ, ਕੇਰਾਂ ਹੁਣ ਤੁਸੀਂ ਜੀਰੀ ਵੱਢ ਲਓ।
100 ਹੀ ਕਰਤਾ ਹੁਣ ਟਾਇਰ ਪੈਂਚਰ।
ਅੱਛਾ, ਠੀਕ। ਆ ਲਈ ਸੀਗੀ ਹੁਣ ਵੱਢ ਆ ਆਪਾਂ ਨੇ, ਤੇ ਹੁਣ ਵੱਢਣ ਲੱਗਿਆ ਉੱਧਰ ਸੱਬੀ। ਤੇ ਜਾਨੂੰ ਟਰੈਕਟਰ ਵੀ ਪਹੁੰਚ ਗਿਆ। ਜੱਸੀ ਬਾਈ ਦਾ ਕਹਿੰਦੇ ਉਹ ਰੈਸਟ ਤੇ ਹੋ ਗਿਆ, ਕਹਿੰਦਾ ਵੀ ਆਰਾਮ ਕਰਦਾ। ਆ ਲਾ ਲਾ ਵਿੱਚ, ਲਾ ਲਾ ਪਵੀ ਓਏ, ਵਿੱਚ ਹੀ ਲਾ ਲਾ ਵਿੱਚ। ਇੱਧਰ ਖੜਾ ਦੇ ਵਿੱਚ ਲਾ ਕੇ।
ਉਹ ਵੀ ਡਾਕਟਰ ਵੀ ਪਹੁੰਚ ਗਿਆ ਜਾਨੂੰ ਇੱਕ ਅੱਧਾ ਕੰਮ ਜਾਂ ਨਿਬੇੜ ਕੇ।
ਆ ਸੱਪੀ ਦਾ ਕੀ ਪ੍ਰੋਗਰਾਮ ਆ?
ਵੜਤੀ ਵੜਤੀ ਬਸ ਚੱਕ।
ਲੱਗਦੇ ਆ 100 ਦਾ ਕਿਤੇ ਨਹੀਂ ਲੈ ਗਿਆ।
ਹਾਂ ਨਹੀਂ ਨਹੀਂ, ਉਹ ਉਧਰੋਂ ਵੱਢ ਕੇ ਲਿਆਉਣਗੇ। ਉਹ ਜਿਹਤੇ ਉੱਤੇ ਤੇਲੇ ਵਾਲੀ ਕਰੀ ਨਹੀਂ ਸੀ, ਉਹ ਥਾਂ ਅੱਧਾ ਕੁ ਵਿੱਘਾ ਛੱਡਿਆ ਸੀ, ਟ੍ਰਾਇਲ ਲਾਇਆ ਸੀ ਵੀ ਤੇਲਾ ਕਿੰਨਾ ਕੁ ਨੁਕਸਾਨ ਕਰੂਗਾ।
ਠੀਕ ਹੈ। ਹਾਂ ਅੱਛਾ, ਉਹ ਤਾਂ ਫਿਰ ਖਤਮ ਹੀ ਕਰਿਆ ਪਿਆ।
ਤੇ ਉਹ ਹਾਂ ਜਾਣੀ ਖਾਸਾ ਵੀ ਫਰਕ ਆ ਵੀ ਆ ਫਿਰ ਮਨ ਚ ਨਹੀਂ ਅਗਲਾ ਕਹਿੰਦਾ ਯਾਰ ਲੈ ਕੁਛ ਨਹੀਂ ਪਤਾ ਨਹੀਂ ਕੀਤਾ ਤਾਂ ਹੈ ਨਹੀਂਗਾ, ਕੀਤਾ ਤਾਂ ਹੈ ਨਹੀਂ।
ਹਾਂ, ਬਹੁਤ ਫਰਕ ਆ। ਅਗਲਾ ਕਹਿੰਦਾ ਦਵਾਈ ਨੇ ਕੀਤਾ ਤਾਂ ਹੈ ਨਹੀਂ ਆ।
ਆਪਾਂ ਮੈਂ ਕਿਹਾ ਕਰਕੇ ਹੀ ਦੇਖ ਲੈਂਦੇ ਹਾਂ ਪੰਜ ਸੱਤ ਵਿਸਵਿਆਂ ਚ ਖੂੰਜੇ ਜੇ ਚ ਇੱਕ ਪਾਸੇ ਵੀ ਕੰਮ ਕਰਦੀ ਆ ਦਵਾਈ ਕਿ ਨਹੀਂ।
ਹੂੰ ਨਹੀਂ ਨਹੀਂ, ਉਹ ਤਾਂ ਦੇਖਿਆ ਹੁਣ ਦੇਖ ਲੈ ਧੂੜ ਬਣਾਤੀ।
ਹਾਂ ਉਨੇ ਜੀ, ਹਾਂ ਜਾਣੀ ਉਨੇ ਕੁ ਜੀ ਪੰਜ ਸੱਤ ਵਿਸਵੇ ਉਹ ਫਰਕ ਆ।
ਹਾਂ, ਜਮਾ ਗਰਦ ਬਣਾਤੀ ਉਹ ਤਾਂ।
ਹਾਂ ਵੀ ਗਾਹਾਂ ਵਾਸਤੇ ਆਏ ਆ, ਇਹ ਗੱਲ ਸੋਚਣਾ ਵੀ ਤੇਲੇ ਵਾਲੀ ਇੱਥੇ ਨਾ ਕਰ, ਸੁੰਡੀ ਵਾਲੀ ਨਾ ਕਰ। ਆ ਬਾਕੀ ਝੋਨਾ ਦੇਖ ਲੈ ਜਿੱਥੇ ਕਰੀਆਂ ਹੋਈਆਂ ਨੇ ਦਵਾਈਆਂ, ਤੇ ਉਹ ਵੀ ਤੂੰ ਦੇਖ ਸਕਦਾ, ਉਹ ਦੀਂਦਾ ਹੋਊਗਾ ਪਰਲੇ ਪਾਸੇ।
ਹਾਂ, ਨਹੀਂ ਪਿਆ ਜਾਂਦੀ ਆ ਜਾ ਲਵੇ ਜਾ ਕੇ ਬਾਕੀ ਦਿਖਾ ਪਰਚੇ ਦਿਖਾ ਦਾਂਗੇ ਕੋਈ ਨਾ।
ਹਾਂ ਤੇ ਜਾਣੀ ਹਾਂ ਕਰਚਿਆਂ ਤੋਂ ਪਤਾ ਲੱਗ ਜਾਣਾ, ਉੱਧਰ ਜਾਵਾਂਗੇ ਜਦੋਂ ਦਿਖਾ ਦਾਂਗੇ। ਡਾਕਟਰ ਯਾਰ ਛੇਤੀ ਛੇਤੀ ਕਾਹਤੋਂ ਨਹੀਂ ਭਰਦੇ ਟਾਪੇ ਹਨਾ?
ਇਹ ਹੌਲੀ ਹੌਲੀ ਬਾਹਲਾ ਤੋਰਦੇ ਆ ਯਾਰ, ਵੀ ਭਜਾ
ਹੈਂ
ਨਹੀਂ ਮਸ਼ੀਨ
ਕੇ ਜੇ ਲੈ ਜਾ ਮਗਰ।
ਨਹੀਂ ਨਹੀਂ, ਮਸ਼ੀਨ ਨਾ ਭਜਾ ਕੇ ਟਾਪਾ ਭਰੀ ਜਾਵੇ।
ਹਾਂ, ਕੂਕਾਂ ਜਿਹੀਆਂ ਮਰੀ ਜਾਵੇ ਹਨਾ ਟਾਪਾ।
ਹਾਂ ਚਾਹੇ ਅੱਧੀ ਅੱਧੀ ਕੀ ਪਾਈ ਜਾਵੇ ਹਨਾ।
ਹਾਂ, ਬਾ ਹੌਸਲਾ ਹੀ ਹੁੰਦਾ ਹੈਗਾ ਟਾਪਿਆਂ ਦਾ ਤਾਂ।
ਹਾਰਨ ਜਾਂ ਹੌਲੀ ਵਾਲਾ ਮਾਰਦਾ, ਹੋਰ ਹਾਰ ਨਹੀਂ ਵਾਲਾ
ਹਾਂ ਹੈ ਬਬੀ
ਆ ਜਦੋਂ ਉੱਤੋਂ ਦੀ ਗੇੜਾ ਦੋ ਤਿੰਨ ਗੇੜੇ ਦੇ
ਘੱਟ ਮਾਰਦਾ।
ਭਰ ਕੇ ਪਾਉਂਦਾ ਗੱਗੂ ਦਾ ਊਂ ਵੀ ਪੂਰਾ।
ਜਾਂਦੇ ਆ, ਜਦੋਂ ਮੈਂ ਕਿਹਾ ਡੇਢ ਦੋ ਗੇੜੇ ਦੇ ਕੇ ਹਾਰਨ ਮਾਰਦੇ ਆਏ ਹੁੰਦਾ ਵੀ ਯਾਰ ਹੈ ਹੀ ਨਹੀਂ, ਨਿਕਲਦੀ ਨਹੀਂ ਜੀਰੀ।
ਹਾਂ ਹਾਂ ਉਹ ਬਾਲੀ ਵੱਡੀ ਟਰਾਲੀ ਵੀ ਨਾ ਪਹਿਲਾਂ ਪਹਿਲਾਂ ਲਿਆਵੇ ਵੱਢਣ ਵੇ, ਪਵੀ ਕਰੇ ਚਾਚੇ ਵਾਲੀ ਲਿਆ ਜਾਂਟੇ ਵਾਲੀ ਉਹ ਵੱਡੀ।
ਔਰ ਇਹਦਾ ਬੰਗੇ ਬੁੰਗੇ ਵਾਲੀ ਵੀ ਨਾ ਲਾਓ।
ਉਹ ਮੈਂ ਲੈ ਉਹਦਾ ਥੱਲੇ ਥੱਲੇ ਹੀ ਪੈ ਜਾਣਾ ਹੈਗਾ, ਕੀਲਾ ਦਾ ਵੱਢਣਾ ਹੈਗਾ।
ਨਹੀਂ ਨਹੀਂ, ਇਹਦਾ ਬੈੱਡ ਆਪਣੇ ਬੈੱਡ ਵਾਲੀ ਹੋਵੇ, ਬੰਗਾ ਨਾ ਹੋਵੇ, ਉਹ 'ਚ ਵੀ ਦੋ ਟਾਪੇ ਵੱਧ ਪੈ ਜਾਂਦੇ ਆ।
ਹਾਂ ਹਾਂ ਹੁਣ ਤਾਂ ਜਿਹੜੀ ਤੁਹਾਡੇ ਵਾਲੀ ਛੋਟੀ ਟਰਾਲੀ ਆ ਉਹੀ ਹੋਵੇ ਬਸ, ਉਹਦੇ 'ਚ ਹੌਸਲਾ ਬਹੁਤ ਹੋ ਜਾਂਦਾ, ਟਰਾਲੀ ਭਰ ਗਈ।
ਹੋਰ ਉਹਦਾ ਬੈਟਰ ਨਹੀਂ ਲਾਏ ਹੋਏ, ਨਹੀਂ ਹੋਏ ਲੈ ਆਉਂਦੇ ਸੀ।
ਓਏ ਉਹੀ ਲਿਆਉਣੀ ਸੀਗੀ ਆਪਾਂ ਕਹਿਣਾ ਟਰਾਲੀ ਤੋਂ ਉੱਪਰ ਹੋ ਗਈ ਬਾਸਮਤੀ,
ਹਾਂ
ਨਾਲ ਛੋਟੀ ਰੇੜੀ 'ਚੋਂ ਪਾ ਲੈਂਦੇ।
ਹਾਂ,
ਘਰ ਦੇ ਬੰਦੇ ਤਾਂ ਆਏ ਆ ਗੱਗੂ ਪੂਰੀ ਰੀਝ ਨਾਲ ਵੜਦਾ, ਐ ਥੋੜੀਆਂ ਮਸ਼ੀਨ ਦਾਣਾ ਦੂਣਾ ਮਾਰ ਜੂ ਜਾਂ ਐ ਦਾਣੇ ਰਹਿ ਜਾਣਗੇ ਕਿਤੇ, ਬੈਕ ਬੁੱਕ ਕਰਕੇ ਉਹਦੀ ਚੱਕ ਲੈਂਦਾ ਸਾਰੇ।
ਨਹੀਂ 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 ਨਹੀਂ, ਉਹਦਾ ਫਿਰ ਐਂ ਤਾਂ ਮੇਰ ਤਾਂ ਹੁੰਦੀ ਆ ਆਪਦੀ।
ਲੈ ਹਾਂ ਇਹ ਤਾਂ ਗੱਲ ਹੈਗੀ ਆ।
ਆ ਛੋਟੂ ਦੇ ਗੇੜੇ ਖਵਾਏ ਪਏ ਆ ਇਹਨੇ, ਕਹਿੰਦਾ ਕਦੇ ਕਹਿੰਦਾ ਉਹ ਚੱਕ ਫਲਾਨੀ ਚੀਜ਼ ਚੱਕ ਦੇ, ਬੱਟ ਤੋਂ ਵੀ ਕਹਿੰਦਾ ਕਟਰ ਨਾਲ ਹੀ ਚੱਕ ਲੂੰਗੀ।
ਹਾਂ ਹਾਂ ਉਹੀ ਤਾਂ ਗੱਲ ਆ, ਨੂੰ ਵੀ ਦਾਣੇ ਦੂਣੇ ਨੂੰ ਕਹਿੰਦਾ ਪੂਰੀ ਨਿਗਾਹ ਰੱਖਣੀ ਆ, ਨਾ ਟੁੱਟਣਾ ਚਾਹੀਦਾ ਨਾ ਕੋਈ ਮਾਰਨਾ ਮਗਰ ਚਾਹੀਦਾ ਮਸ਼ੀਨ ਨੂੰ।
ਹਾਂ
ਇਹਦਾ ਆ ਯਾਰ ਊਂ ਵਧੀਆ, ਇਹਦਾ ਆ ਤਾਹਾਂ ਵਾਲਾ ਉੱਚਾ ਗਾ, ਦਾਣੇ ਪਾਉਣ ਵਾਲਾ ਪਾਕਟ ਜਾ ਆਹ ਬਹੁਤ ਉੱਚਾ, ਸਤਰੀ ਸੁਤਰੀ ਚ ਨਹੀਂ ਲੱਗਦਾ।
ਹਾਂ, ਆਹ ਤਾਂ ਬਹੁਤ ਊਂ ਵੀ ਸੋਹਣੀ ਆ ਯਾਰ ਮਸ਼ੀਨ ਇਹ ਹਨਾ।
ਹਾਂ ਇਹ ਡਬਲ ਥ੍ਰੈਸ਼ਰ ਆ, ਟੌਪ ਮਾਡਲ ਲਈ ਸੀ ਇਹਨਾਂ ਨੇ ਯਾਰ ਪੂਰੀ।
ਨਹੀਂ ਵਧੀਆ ਮਸ਼ੀਨ।
ਉਹ ਵੀ ਦੇਖ ਤੂੰ ਸਾਇਲੈਂਟ ਕਿੰਨੀ ਚੱਲਦੀ ਆ।
ਹੋਰ
ਕਈ ਸੀਜ਼ਨ ਹੋ ਗਏ, 5-6 ਸੀਜ਼ਨ ਹੋ ਗਏ ਲਈ ਨੂੰ ਵੀ, 5 ਸੀਜ਼ਨ 4 ਹੋ ਗਏ ਹੋਣਗੇ।
ਨਵੀਆਂ ਵਰਗੀ ਪਈ ਆ, ਨਵੀਂ
ਹਾਂ ਬਾਕੀ ਬਈ ਸਾਂਭ ਵਾਲੀ ਅੰਦਰ ਖੜਦੀ ਆ ਮਸ਼ੀਨ, ਐ ਫਰਕ ਪੈਂਦਾ।
ਅੰਦਰ ਖੜਦੀ ਆ। ਨਹੀਂ ਤਾਂ ਮਸ਼ੀਨਾਂ ਤਾਂ ਆਮ ਤਾਂ ਬਾਹਰ ਖੜੀਆਂ ਹੀ ਗਲ ਜਾਂਦੀਆਂ ਨੇ।
ਹਾਂ ਅੱਧਿਆਂ ਦੀਆਂ ਤਾਂ ਉਹ ਦੇਖਣ ਨੂੰ ਹੀ ਪੁਰਾਣੀਆਂ ਜਿਹੀਆਂ ਲੱਗਣ ਲੱਗ ਜਾਂਦੀਆਂ ਨੇ।
ਹਾਂ
ਬਾਈ ਜੀਰੀ?
ਨਹੀਂ, ਜੀਰੀ ਵਧੀਆ ਯਾਰ।
ਡੋਡੀ ਡੱਡੀ ਤਾਂ ਨਹੀਂ ਹੈਗੀ ਬਾਈ?
ਨਹੀਂ ਨਹੀਂ, ਆਹ ਤਾਂ ਕਿਤੇ ਕਿਤੇ ਇੱਕ ਅੱਧੀ।
ਸਾਫ ਆ।
ਸਾਫ ਆ ਜੀ।
ਦਵਾਈ ਵਧੀਆ ਕਰੀ ਸੀਗੀ ਹਨਾ?
ਹਾਂ ਯਾਰ, ਹੁਣ
ਤੇਰੀ ਐ ਮੰਨੀ, ਮੈਂ ਕਿਹਾ ਫਿਰ ਦਵਾਈ ਵਧੀਆ ਹੀ ਕਰਨੀ ਆ।
ਹਾਂ, ਦੇਖ ਆ ਦੇ।
ਕਿਹੜੀ ਕਰਾਈ ਸੀਗੀ ਜੱਸੀ?
ਉਹ ਦਵਾਈ ਦਾ ਨਾਮ ਭੁੱਲ ਗਏ ਯਾਰ।
ਲਾਲ ਜੀ ਡੱਬੀ ਵਾਲੀ ਸੀ ਹਨਾ?
ਹਾਂ, ਪੈਕਸਾਰੋਨ ਪਾਈ ਸੀ ਆਪਾਂ ਯਾਰ ਤੇਲੇ ਤੇ ਤਾਂ।
ਕਿਹੜੀ ਸੀਗੀ? ਤੇਲੇ ਵਾਲੀ ਤਾਂ ਪੈਕਸਾ ਲਾਉਣ ਸੀ, ਦੂਜੀ ਉੱਲੀ ਵਾਲੀ ਕਿਹੜੀ?
ਹਾਂ, ਉੱਲੀ ਵਾਲੀ ਯਾਰ ਪਤਾ ਨਹੀਂ। ਹਾਂ, ਗਲੀਲੀਓ ਵੇ ਪਾਈ, ਲਾਸਟ ਪਾਈ ਸੀ ਲਾਸਟ।
ਗਲੀਲੀਓ ਵੇ ਸੀ ਕਿ ਲਾਸਟਰ ਸੀ? ਹਾਂ, ਇੱਥੇ ਤਾਂ ਲਾਸਟਰ ਸੀ।
ਗਲੀਲੀਓ ਵੇ ਤਾਂ ਉਧਰ ਪਾਈ ਸੀ ਵਿਚਾਰਾ ਲਿਖਤੇ ਨੇ।
ਹਾਂ, ਉਹ ਵੀ ਵੱਢਾਂਗੇ ਪਰਸੋਂ ਨੂੰ, 17 ਤਰੀਕ ਨੂੰ ਦਿਖਾਵਾਂਗੇ ਫਿਰ ਕਿਵੇਂ ਨਿਕਲਦੀ ਆ ਉਹ।
ਹੂੰ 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 ਨਹੀਂ, ਆਹ ਤਾਂ ਚੌਲ ਵਧੀਆ ਨੇ ਤਾਂ ਪੂਰਾ ਵੀ ਡੋਡੀ ਹਰਾ ਦਾਣਾ ਵੀ ਨਹੀਂ ਹੈਗਾ ਲੈ ਯਾਰ, ਹਰਾ ਦਾਣਾ ਵੇਖੋ।
ਹੂੰ ਹੂੰ ਪੂਰੀ ਜਮਾ ਐਨ ਸਹੀ ਆ, ਜਾਂਦੀ ਜੁਕੂ ਯਾਰ।
ਹਾਂ ਹਾਂ,
ਇੰਨਾ ਟਾਈਮ ਕਿੱਥੇ ਮੰਡੀ 'ਚ ਬਹਿਣ ਦਾ ਜੱਸੀ ਕੀ ਨਾ ਵੀ ਆ ਆਲੂ ਉਲੂ ਲਾਉਣੇ ਆ, ਸੁਪਰ ਸੀਡਰ, ਕਣਕ ਬੀਜਣੀ ਆ।
ਸੀਜ਼ਨ ਦਾ ਜ਼ੋਰ ਆ, ਸੁਪਰ ਸੀਡਰ ਲੱਗ ਜੂ।
ਕਣਕ ਬੀਜਣ ਲਈ ਸੰਪਰਕ ਕਰਿਓ ਬਈ।
ਨੰਬਰ ਬੋਲਦੇ ਨਹੀਂ ਕਿੰਨਾ ਨੰਬਰ?
ਨੰਬਰ ਬੋਲ ਦਾਂਗੇ, ਤਾਹਾਂ ਲਿਖ ਦਾਂਗੇ। ਨੰਬਰ ਬੋਲ ਦੇ, ਤੂੰ ਆਪਦਾ ਬੋਲ ਦੇ, ਇੱਕੋ ਹੀ ਗੱਲ ਆ।
ਉਹ ਨਹੀਂ ਆ।
ਉਹ ਬੋਲਦੇ ਕੋਈ ਨਾ, ਇੱਕੋ ਹੀ ਗੱਲ ਆ ਜੇ ਤੈਨੂੰ ਫੋਨ ਆ ਜਾਣ।
9779504985।
97 7 95
95 04985।
04 55।
ਕੱਟ ਦੇ
ਕੋਈ ਨਾ ਕੋਈ ਨਾ ਕੋਈ ਨਾ।
ਆ ਵੀ ਨਹੀਂ ਮਾਰ ਦਿੰਦੇ ਸਾਨੂੰ।
ਲੈ ਜਾ ਕਮਲਿਆ,
ਉਹ ਲੈਫਟ ਚੱਕ ਲੈ ਥੋੜੀ ਜੀ ਪੁੱਤ।
ਰੰਗ ਲੈਂਦਾ ਰੰਗ ਨਾਲ ਇਧਰੋਂ ਉਹਦੀ ਦਿਲ ਤੋਂ ਰੰਗ ਲੈਂਦਾ
ਸੇਵਾ ਕਰੀ ਵੀ ਆ, ਸੇਵਾ ਬਾਬੇ ਕਿਉਂ ਨਹੀਂ ਭਰਨਗੇ?
ਆ। ਸਹੀ ਗੱਲ ਆ, ਤਾਏ ਦੀ ਆ ਤਾਂ ਨਾ ਸੇਵਾ ਕਰੀ ਹੋਈ ਆ।
ਮਸ਼ੀਨ ਭਾਈ ਇਹ
ਮਸ਼ੀਨ ਨਾ ਨਵੀਂ ਆ ਫਿਰ ਜੱਸੀ।
ਨਾਲੇ ਇਹ ਚੀਜ਼ ਆਓ
ਕਿਆ ਹਾਲ ਆ ਤੈਨੂੰ ਜੱਸੀ? ਤਾਂ ਜੱਸੀ ਆ 14,000 ਆ, ਦੇਖ ਲਓ ਬਈ, ਜਿਹੜੀ ਤੜਕੇ ਤੁਹਾਨੂੰ ਦੱਸਦਾ ਸੀਗਾ ਨਾ।
ਕਿਹੜੀ ਆਪਣੇ ਪੰਜੀਰੀ
ਹੈ ਜੱਸੀ, ਆ ਪੰਜੀਰੀ ਪਾਉਣਾ ਆਹੀ ਆ, ਆ ਚੈੱਕ ਕਰ ਸਕਦੇ ਹੋ।
ਹਾਂ, ਆਹੀ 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 ਆਹੀ। ਹਾਂ,
ਆਪਾਂ ਲੈ ਗਏ ਸੀ ਉਦੋਂ ਗੱਲ ਟੀਚਰ ਚ ਜੱਸੀ ਦੀ। ਦਰ ਤਾਇਆ ਬਾਲੀ ਕਾਲੀ ਜੀ ਜੀਰੀ ਕੀ ਲਿਆਇਆ ਤੂੰ ਤਾਂ।
ਭੈਣ ਦੇ ਲੰਬੀ ਪੈ ਗਈ ਸੀ ਮੀਂਹ ਚ, ਉਹ ਵੱਡੀ ਆ।
ਅੱਛਾ
ਤੇਲੇ ਵਾਲੀ ਨਹੀਂ ਕਰੀ ਹੋਣੀ ਚੱਜ ਦੀ ਪਹਿਲਾਂ।
ਬਥੇਰੀਆਂ ਕਰੀਆਂ ਨੇ ਭੈਣ ਦੀ ਲੰਨ ਬਣ ਗਿਆ ਇਹਦੀ।
ਨਹੀਂ, ਸਪਰੇਹਾਂ ਦਾ ਤਾਂ ਕੱਚ ਛੱਡਦਾ ਨਹੀਂ ਇਹ ਉਹੀ, ਪਰ ਇੱਕ ਹੀ ਨੁਕਸ ਕੁਦਰਤੀ ਹਨਾ।
ਨਹੀਂ, ਪਾਣੀ ਬਾਹਲਾ ਠੋਕੀ ਗਿਆ ਯਾਰ, ਰੇਹ ਬਾਹਲੇ ਲਾਏ ਪਹਿਲਾਂ।
ਨਿੱਥਰਦੇ ਨੇ ਮੀਂਹ ਚ ਨਿੱਥਰੇ ਯਾਰ ਇਹ।
ਪਹਿਲਾਂ ਰੇਹ ਦਾ ਦੱਸ ਦਿਆਂ ਨੂੰ ਧੁੱਪੀ ਕੱਢੀ ਕਰਿਆ ਕਰ ਝੋਲੀ
ਊਂ ਤਾਂ ਤਾਇਆ ਯਾਰ ਮੰਡੀ ਦਾ ਸ਼ਿੰਗਾਰ ਆ ਕਿ ਨਹੀਂ? ਤਾਇਆ ਪਹਿਲਾਂ ਹੀ ਆ ਗਿਆ ਸਾਰਿਆਂ ਤੋਂ, ਹੁਣ ਲਾਸਟ ਤੇ ਜਾਣਾ ਇਹਨੇ, ਦੇਖੀ ਐ ਰੌਣਕਾਂ ਲਾਈ ਰੱਖਣੀਆਂ ਨੇ ਮੰਡੀ 'ਚ।
ਲਾਸਟ ਤੇ ਜਾਣਾ।
ਲਾ ਲਾ ਕੋਈ ਗੱਲ ਆ ਯਾਰ ਕੋਈ।
ਤੇਰੇ ਗਮਾਨ ਚ ਆਉਣ ਦੀ ਵੀ ਸਾਨੂੰ ਲੋੜ ਨਹੀਂ ਯਾਰ।
ਨਾ ਨਾ, ਇਹ ਤਾਂ ਸੁੱਖ ਆ ਬਈ ਪੂਰਾ।
ਆਦਤ ਹੈ ਬੇਫਿਕਰੀ ਆ, ਪਰ ਤਲਾਈ ਦਿੱਤੀ ਸਾਰੀ ਤਾਂ ਹੀ ਤਲਾਈ ਆ।
ਹੋਰ ਲੈ ਵੀ ਕਰਚੇ ਵੱਢਣ ਚੱਲੇ ਸੀਗੇ, ਮਾਂ ਮਾੜੇ ਜਿਹੇ ਗੰਡਾਸੇ ਲਾ ਲਈਏ ਤੇ ਪਵੀ ਹੁਣੀ ਉੱਧਰ ਬੈਠੇ ਆ। ਜੱਸੀ, ਕੀ ਹੋ ਗਿਆ ਯਾਰ? ਲਾ ਦੇ। ਲਾ, ਪਲੱਗ ਤਾਂ 8-10 ਨੇ, ਜਿਹੜੇ ਚ ਮਰਜ਼ੀ ਲਾ ਦੇ ਤਾਰਾਂ। ਚੱਲ ਪਿਆ, ਚੱਲ ਪਿਆ। ਜਿਹੜੇ ਅੱਜ ਚੌਲ ਆਪਾਂ ਵੱਢੇ ਸੀਗੇ, ਉਹਦੇ ਕਰਚੇ ਕੁਰਚੇ ਵੱਢ ਤੇ ਫਿਰ ਕਰਚੇ ਕੁਰਚੇ ਵੱਢ ਕੇ ਹੁਣ ਹੈਪੀ ਨੂੰ ਕਰਤਾ ਸੀਗਾ ਫੋਨ ਵੀ ਇਹਦੀਆਂ ਗੱਠਾਂ ਹੀ ਬਣਾਵਾਂਗੇ। ਪਿਛਲੇ ਸਾਲ ਇਹ ਪਲਟਾ ਤੇ ਸੀਗੇ ਤੇ ਤਾਂ ਕਰਕੇ ਐਤਕੀਂ ਨਹੀਂ ਫਿਰ ਪਲਟਾਉਂਦੇ, ਐਤਕੀਂ ਇਹਦੀਆਂ ਗੱਠਾਂ ਹੀ ਬਣਾਵਾਂਗੇ। ਤੇ ਇੱਕ ਵਾਰੀ ਹੁਣ ਮੰਨ ਕੇ ਚਲੋ ਕਰਚੇ ਵੱਢ ਤੇ, ਇੱਕ ਵਾਰੀ ਕੱਲ੍ਹ ਨੂੰ ਰੀਪਰ ਆਥਣੇ ਜੇ ਫੇਰ ਦਾਂਗੇ, ਧੁੱਪ ਲੱਗ ਜੂਗੀ। ਤੇ ਹੋ ਸਕਿਆ ਇੱਕ ਅੱਧੀ ਵਾਰੀ ਪਰਸੋਂ ਨੂੰ ਫੇਰ ਦਾਂਗੇ, ਦੋ ਤਿੰਨ ਵਾਰੀ ਫੇਰ ਦਾਂਗੇ, ਉਨੀ ਛੇਤੀ ਗੱਠਾਂ ਵੱਝ ਜਾਣਗੀਆਂ। ਬਸ ਫੇਰ ਕੇ ਉਸ ਤੋਂ ਬਾਅਦ ਚ ਗੱਠਾਂ ਗੁੱਠਾਂ ਬਣਾ ਕੇ ਦੋ ਕੁ ਦਿਨਾਂ ਚ ਚੱਕ ਕੇ ਲੈ ਜਾਣਗੇ ਗੱਠਾਂ। ਤੇ ਉਸ ਤੋਂ ਬਾਅਦ ਫਿਰ ਆਲੂਆਂ ਦੀ ਬਿਜਾਈ ਦਾ ਕੰਮ ਸ਼ੁਰੂ ਕਰਾਂਗੇ ਵਾਹ ਵੂਹ ਕੇ। ਬਣੇ ਰਹੋ ਬਾਕੀ ਅੱਗੇ ਅੱਗੇ ਵਲੌਗਾਂ 'ਚ, ਤੁਹਾਨੂੰ ਦਿਖਾਵਾਂਗੇ। ਅੱਜ ਦੇ ਵਲੌਗ ਦੀ ਹੋਈ ਫਿਰ ਆਈਂ ਸਮਾਪਤੀ। ਕਰਚੇ ਕੁਰਚੇ ਵੱਢ ਕੇ ਉਸ ਤੋਂ ਬਾਅਦ ਪਵੀ ਹੁਣੀ ਆ ਗਏ ਸੀਗੇ ਉੱਥੇ ਤੇ ਦਾਣਾ ਮੰਡੀ 'ਚ ਢੇਰੀ ਢੱਕ ਢੁੱਕ ਕੇ ਹੁਣ ਆ ਗਏ ਸਾਰੇ ਅਸੀਂ ਘਰ ਨੂੰ। ਤੇ ਕਰਨ ਹੁਣੀ ਚੱਲੇ ਵਾਲੀਬਾਲ ਖੇਡਣ। ਮੈਂ ਤੇ ਪਵੀ ਫਿਰ ਕਰਦੇ ਆਂ ਇਸ਼ਨਾਨ ਸਨੂਨ ਕਰਕੇ, ਰੀਲਾਂ ਰੂਲਾਂ ਇੱਕ ਦੋ ਕਰਨ ਵਾਲੀਆਂ ਨੇ ਐਡਿਟ, ਉਹ ਕਰਦੇ ਆਂ। ਤੇ ਬਾਕੀ ਫਿਰ ਆਹ ਵਲੌਗ ਜਿਹੜਾ ਹੁਣ ਬਣਾਇਆ ਅੱਜ, ਇਹ ਕਰਕੇ ਐਡਿਟ ਪਾਉਂਦੇ ਆਂ ਫਿਰ। ਤੇ ਬਾਕੀ ਇਹੋ ਜਿਹੀਆਂ ਚੀਜ਼ਾਂ ਅੱਗੇ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਹੋਰ ਕੁਛ ਤਾਂ ਨਹੀਂ ਪਵੀ ਰਹਿੰਦਾ ਬਾਈ?
ਨਹੀਂ, ਨਹੀਂ, ਨਹੀਂ।
ਠੀਕ ਆ। ਹੋਰ ਕਰਨ, ਤੂੰ ਤਾਂ ਨਹੀਂ ਕੁਛ ਕਹਿਣਾ?
ਨਾ, ਓਕੇ ਆ ਫੁੱਲ।
ਬਸ ਠੀਕ।
ਓਕੇ ਆ।